ਸਤਿਗੁਰਾਂ ਨੂੰ ਨਮਸਕਾਰ ਕੀਤੀ, ਆਪਣੀ ਜਥਾ ਸਦਕ ਭੇਟਾਵਾਂ ਲਿਆ ਕੇ ਮੱਥਾ ਟੇਕੀਆਂ ਨੇ ਤੇ ਸਾਰਿਆਂ ਨੇ ਆਪਾਂ ਸਤਿਗੁਰਾਂ ਤੋਂ ਕੁਝ ਨਾ ਕੁਝ ਮੰਗਿਆ ਹੈ। ਕਿਸੇ ਨੇ ਸੁੱਖ ਮੰਗੀ ਘਰ ਦੀ, ਕਿਸੇ ਨੇ ਧੀਆਂ ਪੁੱਤਰਾਂ ਦੀ, ਕਿਸੇ ਨੇ ਆਪਣੇ ਸਰੀਰ ਦੀ, ਕਿਸੇ ਨੇ ਕਾਰੋਬਾਰ ਦੀ, ਸਾਰਿਆਂ ਨੇ ਅਰਦਾਸਾਂ ਕੀਤੀਆਂ। ਪਰ ਮਹਾਰਾਜ ਕਹਿੰਦੇ ਮੰਗਣਾ ਕੀ ਹੈ? ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮਹਾਰਾਜ ਕਿਰਪਾ ਕਰ ਦੋ, ਸਾਨੂੰ ਨਾਮ ਦੀ ਬਖਸ਼ਿਸ਼ ਕਰ ਦੋ, ਸਾਡੇ ਮਨ ਦੀ ਭੁੱਖ ਮਿਟ ਜਾਵੇ। ਸਾਧ ਤਨ ਦੀ ਭੁੱਖ ਆਪਾਂ ਰੋਜ਼ ਭੋਜਨ ਛਕ ਕੇ ਮਿਟਾ ਲੈਂਦੇ ਆ, ਪਰ ਸਾਡਾ ਜਿਹੜਾ ਮਨ ਹੈ ਨਾ, ਉਹ ਰੋਜ਼ ਭੁੱਖਾ ਰਹਿ ਜਾਂਦਾ ਹੈ। ਤਾਂ ਹੀ ਸਾਡੇ ਮਨ ਨੂੰ ਰੋਜ਼ ਤ੍ਰਿਸ਼ਨਾ ਲੱਗੀ ਰਹਿੰਦੀ ਹੈ। ਇਹ ਜਿੰਨੀ ਰਸਨਾ ਜਿੰਨੇ ਮਰਜ਼ੀ ਪਦਾਰਥ ਛਕੀ ਜਾਵੇ, ਸਾਡਾ ਮਨ ਨਹੀਂ ਰੱਜ ਸਕਦਾ। ਬਾਣੀ ਵਿੱਚ ਲਿਖਿਆ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇਹ ਰਸਨਾ ਦੀ ਕਦੀ ਪਿਆਸ ਬੁਝਦੀ ਸਾਡੀ ਜੀਭ ਦੀ? ਛੱਤੀ ਪਦਾਰਥ ਰੋਜ਼ ਖਾਂਦੀ, ਫੇਰ ਵੀ ਮੰਗੀ ਜਾਂਦੀ। ਜਦੋਂ ਰੱਬ ਦਾ ਨਾਮ ਜਪਦੀ, ਫਿਰ ਇਹਦੀ ਤ੍ਰਿਸ਼ਨਾ ਖਤਮ ਹੋ ਜਾਂਦੀ। ਸਾਧ ਸੰਗਤ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮਨ ਦੀ ਭੁੱਖ ਸਾਧ ਸੰਗਤ ਭਗਤ ਜੀ ਨੂੰ ਗਿਆਨ ਹੋ ਗਿਆ, ਬੜਿਆਂ ਨੇ ਲਾਲਚ ਦਿੱਤੇ, ਬੜੇ ਰਾਜੇ ਮਹਾਰਾਜ ਮਹਾਰਾਜੀਆਂ ਦੇ ਸੇਵਕ ਬਣੇ, ਬੜਿਆਂ ਨੇ ਪੂਜਾ ਭੇਟਾਵਾਂ ਦਰਸ਼ਨੀ ਭੇਟ ਮਾਇਆ ਦਿੱਤੀ। ਪਰ ਮਹਾਰਾਜ ਜੀਆਂ ਦਾ ਬਾਣੀ ਵਿੱਚ ਸ਼ਬਦ ਆਉਂਦਾ, ਪੰਜਵੇਂ ਪਾਤਸ਼ਾਹ ਮਹਾਰਾਜ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਤਿਆਗੀ ਲਿਖਿਆ। ਤਿਆਗੀ, ਤੱਤਾ ਅੱਖਰ ਜਿਹੜਾ ਤੀਜਾ ਅੱਖਰ ਤਿਆਗ। ਸਾਧ ਸੰਗਤ, ਬੜੀ ਦੁਨੀਆ ਸੰਸਾਰ ਦੇ ਵਿੱਚ ਬਹੁਤ ਕੁਝ ਛੱਡ ਸਕਦੀ ਹੈ, ਪਰ ਮਹਾਰਾਜ ਨੇ ਸਾਰੇ ਜੀਵਨ ਕਾਲ ਦੇ ਅੰਦਰ ਮਾਇਆ ਤਿਆਗ ਕੇ ਰੱਖੀ, ਆਪਣਾ ਕਿਰਤ ਕਮਾਈ ਤੇ ਹੱਥ ਜੋਰ ਰੱਖਿਆ, ਸਾਰਾ ਜ਼ਿੰਦਗੀ ਜੀਵਨ ਗਰੀਬੀ ਵਿੱਚ ਬਿਤਾਇਆ। ਕਿਉਂ? ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਇਸ ਆਗਿਆ ਕੋ ਨਾ ਟਿਕੈ ਵਿਕਾਰੀ। ਗਰੀਬੀ ਐਡੀ ਵੱਡੀ ਚੀਜ਼ ਹੈ ਸਾਧ ਸੰਗਤ। ਗੁਰੂ ਨਾਨਕ ਦੇਵ ਮਹਾਰਾਜ ਜੀ ਪੌਣਾ ਕਿਲੋ ਗਰੀਬੀ ਸੱਚਖੰਡ ਦੇ ਵਿੱਚੋਂ ਲੈ ਕੇ ਆਈ। ਤਾਈਓ ਤਾਂ ਸਾਧ ਸੰਗਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਭਗਤ ਜੀ ਸਮਕਾਲੀ ਹੋਏ ਨੇ। ਉਸੇ ਸਦੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਏ ਨੇ, ਉਸੇ ਸਦੀ ਵਿੱਚ ਹੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਹੋਏ ਨੇ। ਲਓ ਵਿਚਾਰ ਸਾਧ ਸੰਗਤ, ਤੇ ਜਿਹੜੇ ਵਿਚਾਰ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਨੇ, ਉਹੀ ਭਗਤ ਮਹਾਰਾਜ ਜੀਆਂ ਦੇ ਨੇ, ਦੋਨਾਂ ਦੇ। ਤੇ ਇਸ ਭਗਤ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਧੰਨੇ ਨੇ ਜਦੋਂ ਪਰਮਾਤਮਾ ਨੂੰ ਪਾਇਆ ਨਾ, ਤੇ ਉਹਨਾਂ ਨੇ ਭਗਤਾਂ ਦੇ ਨਾਮ ਲਏ, ਕਹਿੰਦੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆਠ ਦਾਮ ਕੋ ਛਿਪਰੋ ਹੋਇਓ ਲਾਖੀਨਾ। ਕਹਿੰਦਾ ਅੱਧੇ ਦਮੜੀ ਦਾ ਛਿੰਬਾ ਸੀਗਾ, ਪਰ ਨਾਮ ਜਪ ਕੇ ਉਹ ਲੱਖਾਂ ਦਾ ਹੋ ਗਿਆ। ਸ਼ਾਰਟਕਟ ਦੇ ਨਾਲ ਬੇਨਤੀ ਕਰਦਾ, ਵਿਆਖਿਆ ਬਹੁਤ ਵੱਡੀ ਹੈ। ਆਠ ਦਾਮ ਕੋ ਛਿਪਰੋ ਹੋਇਓ ਲਾਖੀਨਾ, ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹੜੋ ਭਇਓ ਗੁਣੀ ਗਹੀਰਾ। ਕਹਿੰਦੇ ਕਬੀਰ ਭਗਤ ਜੀ ਜੁਲਾਹਿਆਂ ਦੀ ਕੁੱਲ ਵਿੱਚ ਹੋਏ ਨੇ। ਕਹਿੰਦੇ ਉਹਨਾਂ ਨੇ ਬੁਣਨਾ ਤਨਣਾ ਛੱਡ ਕੇ ਤੇ ਪ੍ਰਮਾਤਮਾ ਦੀ ਬੰਦਗੀ ਕੀਤੀ। ਕਹਿੰਦੇ ਨੀਵੀਂ ਕੁੱਲ ਦਾ ਜੁਲਾਹਾ, ਨੀਚ ਕੁਲਾ ਜੁਲਾਹਿਓ ਭਇਓ ਗੁਣੀ ਗਹੀਰਾ। ਤੀਜੇ ਨੰਬਰ ਤੇ ਭਗਤ ਜੀ ਮਹਾਰਾਜ ਜੀਆਂ ਦਾ ਨਾਮ ਲੈਂਦੇ ਗੁਰੂ ਅਰਜਨ ਦੇਵ ਕਹਿੰਦੇ ਰਵਿਦਾਸ ਧੁਵੰਤਾ ਢੋਰ ਨੀਤ। ਰਵਿਦਾਸ ਭਗਤ ਜੀ ਮਰੇ ਹੋਏ ਪਸ਼ੂਆਂ ਨੂੰ ਢੋਣਾ, ਖਲ ਲਾਉਣੀ, ਇਹ ਉਹਨਾਂ ਦੇ ਕੁੱਲ ਦੇ ਵਿੱਚ ਅੱਜ ਵੀ ਸਤਸੰਗ ਚੱਲਿਆ ਆਉਂਦਾ ਆਪਣੇ ਵਿੱਚ। ਇਹ ਕਿੱਤਾ ਹੈ, ਕਰਮ ਹੈ, ਆਪਣਾ ਮਿਹਨਤ ਹੈ, ਕੋਈ ਇਹ ਮਾੜਾ ਕਰਮ ਨਹੀਂਗਾ, ਇਹ ਮਜ਼ਦੂਰੀ ਹੈ, ਆਪਣੀ ਮਿਹਨਤ ਹੈ। ਤੇ ਰਵਿਦਾਸ ਧੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਉਹ ਸੰਗਤ ਦੇ ਵਿੱਚ ਦੇ ਸਾਖਸ਼ਾਤ ਦਰਸ਼ਨ ਵੀ ਕੀਤੇ ਸਾਧ ਸੰਗਤ। ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜੱਟ ਰੋ, ਇੰਨਾ ਭਗਤਾਂ ਦੀਆਂ ਵਡਿਆਈਆਂ ਸੁਣ ਕੇ ਨਾ ਧੰਨਾ ਜੱਟ ਭਗਤੀ ਕਰਨ ਲੱਗਿਆ ਸੀ। ਪਹਿਲਾਂ ਉਹਨਾਂ ਨੇ ਨਾਮਦੇਵ ਦੀ ਵਡਿਆਈ ਸੁਣੀ, ਫਿਰ ਭਗਤ ਕਬੀਰ ਦਾ ਜੀਵਨ ਸੁਣਿਆ, ਫਿਰ ਭਗਤ ਰਵਿਦਾਸ ਜੀ ਮਹਾਰਾਜ ਦਾ ਜੀਵਨ ਸੁਣਿਆ, ਫਿਰ ਸੈਣ ਨਾਈ ਜੀ ਦਾ ਜੀਵਨ ਸੁਣਿਆ। ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਸਾਧ ਸੰਗਤ, ਇਹ ਬਾਣੀ ਦੇ ਸ਼ਬਦ ਨੇ। ਭਗਤ ਰਵਿਦਾਸ ਮਹਾਰਾਜ ਜੀਆਂ ਦਾ ਜਸ ਸੁਣਿਆ। ਝਾਲਾਂ ਬਾਈ ਸਾਧ ਸੰਗਤ ਰਾਜਸਥਾਨ ਦੇ ਵਿੱਚ ਰਾਜਾ ਸਾਂਗਾ ਦੇ ਮਹਾਰਾਣੀ ਝਾਲਾਂ ਬਾਈ ਨੇ ਜਦੋਂ ਸੇਵਕਾਂ ਤੋਂ ਜਸ ਸੁਣਿਆ, ਦਰਸ਼ਨ ਕਰਕੇ ਆਈ, ਸਭ ਕੁਝ ਆਪਾਂ ਨੇ ਰਾਤ ਸਰਵਣ ਕੀਤਾ। ਪੰਡਤ ਝਾਲਾਂ ਬਾਈ ਨੇ ਉਹ ਪੰਡਤ ਕਾਂਸ਼ੀ ਦੇ ਆਪਣੀ ਦਕਸ਼ਨਾ ਲੈ ਕੇ, ਭੇਟਾ ਲੈ ਕੇ ਵਾਪਸ ਆ ਗਏ ਤੇ ਰਾਜਾ ਸਾਂਗਾ ਜੀ ਨੂੰ ਭਗਤ ਜੀ ਦੇ ਕੌਤਕ ਸੁਣਾਏ। ਮਨ ਵਿੱਚ ਸ਼ਰਧਾ ਪੈਦਾ ਹੋ ਗਈ, ਵਿਸ਼ਵਾਸ ਫੇਰ ਜਾਗ ਪਿਆ, ਪ੍ਰੇਮ ਪੈਦਾ ਹੋ ਗਿਆ। ਤੇ ਦਸਵੇਂ ਪਾਤਸ਼ਾਹ ਮਹਾਰਾਜ ਪਤਾ ਕੀ ਕਹਿੰਦੇ ਨੇ?
ਕਹਿੰਦੇ ਜਿਨ ਪ੍ਰੇਮ ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਸਾਧ ਸੰਗਤ, ਜੇ ਰੱਬ ਮਾਇਆ ਵਾਲਿਆਂ ਦੇ ਹੱਥ ਵਿੱਚ ਹੁੰਦਾ ਨਾ, ਤੇ ਆਪਾਂ ਕਿਤੇ ਰੱਬ ਨੂੰ ਮਿਲ ਵੀ ਨਹੀਂ ਸਕਦੇ ਸੀ। ਵੱਡਿਆਂ ਲੋਕਾਂ ਨੇ ਰੱਬ ਖਰੀਦ ਲੈਣਾ ਸੀ ਮਾਇਆ ਦੇ ਨਾਲ। ਸਾਧ ਸੰਗਤ, ਬਾਣੀ ਦਾ ਸ਼ਬਦ ਹੈ ਪੰਜਵੇਂ ਪਾਤਸ਼ਾਹ ਮਹਾਰਾਜ ਦਾ, ਕਹਿੰਦੇ ਰੱਬ ਕਿਸੇ ਦੇ ਵੱਸ ਵਿੱਚ ਨਹੀਂ ਆਉਂਦਾ। ਨਾ ਤੂੰ ਆਵੇਂ ਵਸ ਬਹੁਤ ਘਿਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ। ਜੇ ਵੇਦ ਪੜ੍ਹ ਕੇ ਰੱਬ ਵਸ ਵਿੱਚ ਆਉਂਦਾ ਤੇ ਪੰਡਤਾਂ ਨੇ ਤਾਂ ਚਾਰ ਵੇਦ, ਸਤਾਈ ਸਿਮਰਤੀਆਂ, ਅਠਾਰਾਂ ਪੁਰਾਣ, ਛੇ ਸ਼ਾਸਤਰ ਪੜ੍ਹੇ ਸੀ, ਉਹਨਾਂ ਕੋਲ ਰੱਬ ਨਹੀਂ ਆਇਆ। ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਜੇ ਆਪਾਂ ਕਹਿ ਦੇਣਾ ਕਿ ਮੈਂ ਬਾਹਲੀ ਮਾਇਆ ਮੱਥਾ ਟੇਕ ਦੂੰ ਤੇ ਰੱਬ ਮਿਲ ਜੂਗਾ, ਰੱਬ ਦਾਨ ਦਿੱਤਿਆਂ ਵੀ ਨਹੀਂ ਰੱਬ ਮਿਲਦਾ। ਫਿਰ ਮਿਲਦਾ ਕਿਵੇਂ? ਨਾ ਤੂੰ ਆਵੇਂ ਵਸ ਬਹੁਤ ਘਿਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਵਸ ਧਰਤੀ ਧਾਈਐ। ਜੇ ਤੂੰ ਕਵੇਂ ਮੈਂ ਚੱਕਰਵਰਤੀ ਰਾਜਾ ਬਣ ਜਾ, ਸਾਰੀ ਦੁਨੀਆ ਤੇ ਰਾਜ ਕਰਦਾ ਤੇ ਮੈਂ ਰੱਬ ਤੇ ਵੀ ਰਾਜ ਕਰ ਲੂੰਗਾ, ਕਬਜ਼ਾ ਕਰ ਲੂੰਗਾ, ਨਹੀਂ, ਰੱਬ ਰਾਜਿਆਂ ਦੇ ਵਸ ਵਿੱਚ ਵੀ ਨਹੀਂ ਆਇਆ, ਰੱਬ ਦਾਨੀਆਂ ਦੇ ਵਸ ਵਿੱਚ ਵੀ ਨਹੀਂ ਆਇਆ। ਤੇ ਜੇ ਕਵੇ ਕੋਈ ਬੰਦਾ ਮੈਂ ਬਹੁਤ ਸਿਆਣਾ, ਮੈਂ ਮੈਂ ਚਲਾਕੀ ਦੇ ਨਾਲ ਰੱਬ ਨੂੰ ਵਸ 'ਚ ਕਰ ਲੂੰਗਾ, ਨਾ ਤੂੰ ਆਵੇਂ ਵਸ ਕਿਤੇ ਸਿਆਣਪ ਹੈ। ਸਾਧ ਸੰਗਤ, ਬੜੇ ਸਿਆਣੇ ਪੁਰਸ਼ ਹੋਏ ਨੇ ਦੁਨੀਆ ਵਿੱਚ, ਪਰ ਸਿਆਣਿਆਂ ਕੋਲ ਵੀ ਰੱਬ ਵਸ ਹੋਇਆ। ਫਿਰ ਹੋਇਆ ਕਿਵੇਂ ਆ? ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਰੱਬ ਨੂੰ ਭਗਤਾਂ ਨੇ ਕਿਵੇਂ ਕੀਤਾ ਵਸ ਵਿੱਚ? ਸਭ ਰੱਬ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਰੱਬ ਵਸ ਰੱਬ ਵਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਰੱਬ ਵਸ ਭਗਤਾਂ ਨੇ। ਸਾਧ ਸੰਗਤ, ਪ੍ਰੇਮ ਦੇ ਨਾਲ ਰੱਬ ਵਸ ਵਿੱਚ ਹੁੰਦਾ ਹੈ। ਨਾ ਤੂੰ ਆਵੇਂ ਵਸ ਬਹੁਤ, ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਉਹਨਾਂ ਨੂੰ ਪਰਮੇਸ਼ਰ ਦਾ ਆਸਰਾ ਹੁੰਦਾ। ਪੜ੍ਹਦੇ ਜਿੱਥੇ ਜਾਇਦ ਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸਾਧ ਸੰਗਤ, ਇਹ ਬਚਨ ਨਾ ਗੁਰੂ ਅਰਜਨ ਦੇਵ ਮਹਾਰਾਜ ਦੇ ਟਾਈਮ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਬੜੇ ਸਿਆਣੇ ਸੀ।
ਕਹਿਣ ਲੱਗੇ, ਮਹਾਰਾਜ, ਚੌਥੇ ਪਾਤਸ਼ਾਹ ਦਾ ਸ਼ਬਦ ਹੈ ਵੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਾਡਾ ਗੁਰੂ ਜਾ ਕੇ ਬੈਠ ਜੇ, ਉਹ ਧਰਤੀ ਸੋਭਨੀਕ ਪਵਿੱਤਰ ਹੋ ਜਾਂਦੀ ਹੈ। ਤੇ ਮਹਾਰਾਜ, ਕਿਸੇ ਹੋਰ ਦੇ ਗਿਆਂ ਵੀ ਧਰਤੀ ਪਵਿੱਤਰ ਹੋ ਜਾਂਦੀ ਹੈ? ਕਿਸੇ ਹੋਰ ਦੇ ਗਿਆਂ ਵੀ, ਕਿਸੇ ਹੋਰ ਦੇ ਬੈਠਿਆਂ ਵੀ ਧਰਤੀ ਪਵਿੱਤਰ ਹੁੰਦੀ ਹੈ? ਤੇ ਪੰਜਵੇਂ ਪਾਤਸ਼ਾਹ ਕਹਿੰਦੇ, ਹਾਂ ਹੁੰਦੀ ਹੈ। ਕਹਿੰਦੇ, ਮਹਾਰਾਜ, ਕਿਹਨਾਂ ਦੇ? ਕਹਿੰਦੇ, ਅੱਠ ਸੱਠ ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰੈ। ਕਹਿੰਦੇ ਉੱਥੇ ਅਠਾਹਠ ਤੀਰਥ ਨਿਵਾਸ ਕਰਦੇ ਨੇ, ਜਿੱਥੇ ਰੱਬ ਦਾ ਪਿਆਰਾ ਬੈਠ ਕੇ ਚਰਨ ਧਰਦੇ ਤੇ ਬੈਠ ਕੇ ਭਗਤੀ ਕਰਦਾ। ਇਹ ਸਾਧ ਸੰਗਤ ਮਹਾਰਾਜ ਜੀਆਂ ਦੇ ਜੀਵਨ ਵਿੱਚ ਆਇਆ, ਜਿੱਥੇ ਭਗਤ ਮਹਾਰਾਜ ਜੀ ਜੁੱਤੀਆਂ ਗੰਢਦੇ ਸੀ ਨਾ, ਜੁੱਤੀਆਂ, ਉਹਨਾਂ ਦੇ ਉਸ ਕੁੰਡੇ ਦੇ ਥੱਲੋਂ ਗੰਗਾ ਚੱਲਦੀ ਸੀ। ਗੰਗਾ, ਜਿਹੜੀ ਗੰਗਾ ਤੇ ਲੋਕ ਇਸ਼ਨਾਨ ਕਰਨ ਜਾਂਦੇ ਨੇ ਨਾ, ਉਹ ਗੰਗਾ ਉਹਨਾਂ ਦੇ ਚਰਨਾਂ ਦੇ ਥੱਲੋਂ ਦੀ ਲੰਘਦੀ ਸੀ। ਇੱਥੇ ਫਿਰ ਕਿੰਤੂ ਹੋ ਜਾਂਦਾ ਵੀ ਬਾਣੀ ਵਿੱਚ ਕਿਤੇ ਲਿਖਿਆ? ਹਾਂਜੀ, ਲਿਖਿਆ ਹੋਇਆ। ਭਗਤ ਕਬੀਰ ਜੀ ਦਾ ਇੱਕ ਸ਼ਲੋਕ ਆਉਂਦਾ ਗੌੜੀ ਰਾਗ ਦੇ ਅੰਦਰ, ਕਹਿੰਦੇ, ਮਹਾਰਾਜ, ਮੇਰਾ ਮਨ ਦੁਬਿਧਾ ਦੇ ਵਿੱਚ ਫਸ ਗਿਆ।